ਲਓ ਵੀ ਮਿੱਤਰੋ, ਤਰਨਤਾਰਨ ਦੇ ਵਿੱਚ ਮੇਲਾ ਲੱਗਿਆ ਪਿਆ। ਮੇਲਾ ਦੱਸ ਦਈਏ ਕਿਉਂ ਲੱਗਿਆ। ਪਹਿਲੀ ਗੱਲ ਤਾਂ ਇਹ ਆ ਵੀ ਇੱਥੇ ਸਭ ਤੋਂ ਸਸਤੇ ਟਾਇਰ ਮਿਲਦੇ ਆ, 250 ਰੁਪਏ ਕਿਲੋ, ਜਮਾਂ ਨਵੇਂ ਵਰਗੇ। ਦੂਜੀ ਗੱਲ ਇਹ ਆ ਵੀ ਨਵਾਂ ਸਟਾਕ ਉਤਰ ਗਿਆ। ਕਿੱਥੇ ਉਤਰ ਗਿਆ? ਪ੍ਰਾਈਮ ਟਾਇਰ ਦੇ ਸ਼ੋਰੂਮ ਦੇ ਉੱਤੇ, ਅਲਾਦੀਨਪੁਰ ਪ੍ਰਾਈਮ ਟਾਇਰ ਦਾ ਸ਼ੋਰੂਮ ਆ। ਸਕਰੀਨ ਦੇ ਉੱਤੇ ਨੰਬਰ ਪਾਇਆ। ਦੱਸ ਦਈਏ, ਕੋਈ ਗੁੱਡੀ ਕੱਢੀ ਸਾਬਤ ਕਰ ਦੂ ਤਾਂ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਹੋਊਗੀ ਤੇ 12 ਤੋਂ ਲੈ ਕੇ 20 ਨੰਬਰ ਤੱਕ ਦੇ ਸਾਰੇ ਟਾਇਰ ਮਿਲਣਗੇ। ਕੰਪਨੀਆਂ ਦੀ ਗੱਲ ਕਰੀਏ ਤਾਂ ਯੋਕੋਹਾਮਾ, ਮਿਚਲਨ, ਬ੍ਰਿਜਸਟੋਨ, MRF, ਸਾਰੀਆਂ ਕੰਪਨੀਆਂ ਦੇ ਟਾਇਰ ਮਿਲਣਗੇ। ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਜਲਦੀ ਜਲਦੀ ਆ ਜਾਓ ਤੇ ਲੈ ਜਾਓ। ਤਰਨਤਾਰਨ ਦੇ ਵਿੱਚ ਪ੍ਰਾਈਮ ਟਾਇਰ ਦਾ ਸ਼ੋਰੂਮ ਆ। ਇੱਕ ਟਾਇਰ ਦੇ ਮੁੱਲ ਤੁਹਾਡੇ ਚਾਰੇ ਟਾਇਰ ਪੈ ਜਾਣਗੇ ਜੀ। ਆਲਟੋ ਤੋਂ ਲੈ ਕੇ ਫੋਰਚੂਨਰ ਤੱਕ ਦੇ ਸਾਰੇ ਟਾਇਰ ਤੁਹਾਨੂੰ ਇੱਥੋਂ ਮਿਲਣਗੇ। ਸਕਰੀਨ ਦੇ ਉੱਤੇ ਨੰਬਰ ਪਾਇਆ, ਜਲਦੀ ਜਲਦੀ ਆਓ ਤੇ ਟਾਇਰ ਲੈ ਜਾਓ। ਇੱਕ ਟਾਇਰ ਦੇ ਮੁੱਲ 'ਚ ਚਾਰ ਟਾਇਰ ਆ, ਨਵਾਂ ਸਟਾਕ ਉਤਰਿਆ। ਲੁੱਟ ਲਓ ਮੇਲਾ, ਆ ਜਾਓ। ਪ੍ਰਾਈਮ ਟਾਇਰ ਦਾ ਸ਼ੋਰੂਮ ਤਰਨਤਾਰਨ ਦੇ ਵਿੱਚ, ਅਲਾਦੀਨਪੁਰਾ।